ਸਾਧ ਸੰਗਤ ਜੀ, ਜਦੋਂ ਮਨੁੱਖ ਦੀ ਰਚਨਾ ਕੀਤੀ ਨਾ, ਤਾਂ ਵਾਹਿਗੁਰੂ ਜੀ ਨੇ ਬਹੁਤ ਸਾਰਾ ਕੁਝ ਨਾਲ ਉਤਪੰਨ ਕੀਤਾ। ਆਪਾਂ ਨੂੰ ਕਈ ਭਾਵਨਾਵਾਂ, ਗਿਆਨ ਤੇ ਸੋਝੀ ਪਾ ਦਿੱਤੀ। ਆਪਾਂ ਨੂੰ ਦੂਜਿਆਂ ਸਾਰਿਆਂ ਨਾਲੋਂ ਵੱਖ ਬਣਾਇਆ। ਕਈ ਵਾਰ ਕੁਝ ਚੀਜ਼ਾਂ ਦਾ ਅਹਿਸਾਸ ਹੁੰਦਾ ਵੀ ਇਹ ਦੁੱਖ ਦੇਂਦੀਆਂ ਨੇ, ਕੁਝ ਚੀਜ਼ਾਂ ਬੜਾ ਸੁੱਖ ਦਾ ਅਹਿਸਾਸ ਕਰਾਉਂਦੀਆਂ ਨੇ, ਪਰ ਆਪਾਂ ਨੂੰ ਵਾਹਿਗੁਰੂ ਜੀ ਨੇ ਇਹਨਾਂ ਦੁੱਖ ਤੇ ਸੁੱਖ ਦਾ ਹੱਲ ਵੀ ਦਿੱਤਾ। ਤੇ ਐਵੇਂ ਕੋਈ ਵੀ ਮੁਸ਼ਕਿਲ ਨਹੀਂ ਜਿਸ ਦਾ ਵਾਹਿਗੁਰੂ ਜੀ ਨੇ ਆਪਾਂ ਨੂੰ ਹੱਲ ਨਾ ਦਿੱਤਾ ਹੋਵੇ। ਜਿਵੇਂ ਕੋਈ ਜੰਦਰਾ ਚਾਬੀ ਬਿਨਾਂ ਨਹੀਂ ਬਣਦਾ ਨਾ, ਉਵੇਂ ਕੋਈ ਮੁਸ਼ਕਿਲ ਨਹੀਂ ਹੈਗੀ ਜਿਹਦਾ ਹੱਲ ਨਾ ਹੋਵੇ। ਤੇ ਇਹੀ ਗੱਲ ਅੱਜ ਆਪਾਂ ਭੁੱਲ ਗਏ। ਆਪਾਂ ਆਪਣੇ ਦੁੱਖ ਤੇ ਪਰੇਸ਼ਾਨੀਆਂ ਨੂੰ ਸਮਝਦੇ ਹਾਂ ਵੀ ਇਹਨਾਂ ਨੇ ਨਾ ਕਦੇ ਖਤਮ ਨਹੀਂ ਹੋਣਾ। ਜਿਸ ਵਿੱਚੋਂ ਅੱਜ ਆਪਣੀ ਸਾਰਿਆਂ ਦੀ ਨਾ ਸਭ ਤੋਂ ਵੱਡੀ ਮੁਸ਼ਕਿਲ ਪਤਾ ਕਿਹੜੀ ਹੈ? ਵੀ ਘਰ ਪੈਸਾ, ਧਨ, ਮਾਇਆ ਇਹਦੀ ਘਾਟ ਹੁੰਦੀ ਜਾਂਦੀ ਹੈ। ਆਪਾਂ ਇਸ ਵਜ੍ਹਾ ਤੋਂ ਵੀ ਬੜੇ ਦੁਖੀ ਰਹਿੰਦੇ ਹਾਂ। ਆਪਾਂ ਇੱਕ ਗੱਲ ਸਮਝ ਲਈਏ ਵੀ ਦੁੱਖ ਤੇ ਮੁਸ਼ਕਲਾਂ ਇਹ ਬੜੀ ਲੰਬੀ ਦੂਰੀ ਹੈ, ਇਹ ਬੜੀ ਦੂਰ ਦੂਰ ਨੇ। ਸਾਧ ਸੰਗਤ ਜੀ, ਹਮੇਸ਼ਾ ਅਰਦਾਸ ਕਰਿਆ ਕਰੋ, ਵਾਹਿਗੁਰੂ ਜੀ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ। ਅੱਜ ਆਪਾਂ Gurbani katha vichar ਵਿੱਚ ਗੱਲ ਕਰਾਂਗੇ ਵੀ ਘਰ ਵਿੱਚ ਬਰਕਤ ਆਵੇ ਤੇ ਵਾਹਿਗੁਰੂ ਆਪਾਂ ਨੂੰ ਜਦੋਂ ਬਰਕਤ ਆਵੇ ਤਾਂ ਫਿਰ ਕੀ ਸੰਕੇਤ ਦਿੰਦੇ ਨੇ। ਆਪਾਂ ਇਹਨਾਂ ਨੂੰ ਸਮਝ ਨਹੀਂ ਪਾਉਂਦੇ ਕਿਉਂਕਿ ਆਪਾਂ ਇਹਨਾਂ ਬਾਰੇ ਜਾਣਕਾਰੀ ਹੀ ਨਹੀਂ ਰੱਖਦੇ, ਕਿਉਂਕਿ ਜਾਂ ਤਾਂ ਇਹ ਗੂੜ੍ਹੀ ਨੀਂਦਰ ਵਿੱਚ ਸੁਪਨਾ ਬਣ ਜਾਂ ਜਦੋਂ ਵਾਹਿਗੁਰੂ ਵਿੱਚ ਲੀਨ ਹੋਈਏ ਉਦੋਂ ਅੱਖਾਂ ਸਾਹਮਣੇ ਆਉਂਦੇ ਨੇ। ਆਓ ਫਿਰ ਅੱਜ ਦੇ Gurbani katha vichar ਵਿੱਚ ਇਸ ਚੀਜ਼ ਬਾਰੇ ਗੱਲ ਕਰਦੇ ਹਾਂ। ਜਿਵੇਂ ਆਪਾਂ ਨੂੰ ਸੁਪਨੇ ਵਿੱਚ ਕਹਿੰਦੇ ਫੁੱਲ ਦਿਖੇ, ਸੋਨੇ ਦੇ ਗਹਿਣੇ ਜਾਂ ਕਿਸੇ ਨੂੰ ਵੀ ਆਪਾਂ ਪਾਣੀ ਪਿਆਉਂਦੇ ਹੋਈਏ ਤਾਂ ਸਮਝੋ ਕਿ ਵਾਹਿਗੁਰੂ ਆਪਾਂ ਨੂੰ ਖੁਸ਼ੀਆਂ ਵੱਲ ਸੰਕੇਤ ਦੇ ਰਹੇ ਨੇ। ਇਹ ਕਹਿ ਰਹੇ ਨੇ ਵੀ ਤੂੰ ਵੀ ਇੱਕ ਉੱਦਮ ਦਾ ਕਦਮ ਵਧਾ ਤੇ ਜਿਵੇਂ ਫੁੱਲ ਖੁਸ਼ਬੂ ਵੰਡਦਾ ਐਵੇਂ ਤੂੰ ਆਪਣਾ ਪਿਆਰ ਸਨੇਹ ਵੰਡ। ਸੋਨੇ ਦੇ ਗਹਿਣੇ ਦੀ ਜਿਵੇਂ ਚਮਕ ਹੁੰਦੀ ਏ ਉਵੇਂ ਤੂੰ ਆਪਣੇ ਗਿਆਨ ਦੀ ਚਮਕ ਨੂੰ ਵਧਾ। ਕਿਸੇ ਨੂੰ ਪਾਣੀ ਪਿਆਉਂਦਾ ਦਿਖਿਓ ਤੇ ਭਾਵ ਤੂੰ ਵੀ ਕਿਸੇ ਦੇ ਅੰਨ ਤੇ ਧਨ ਜਾਂ ਕਿਸੇ ਨੂੰ ਪਾਣੀ ਪਿਆ ਕੇ ਤੂੰ ਵੀ ਕਿਸੇ ਦੀ ਅਸੀਸ ਇਕੱਠੀ ਕਰ। ਇਹਦਾ ਸੰਕੇਤ ਇਹ ਹੁੰਦਾ ਕਿ ਜੀਵਨ ਵਿੱਚ ਹੁਣ ਖੁਸ਼ੀਆਂ ਆਉਣ ਵਾਲੀਆਂ ਨੇ। ਤਾਂ ਵਾਹਿਗੁਰੂ ਜੀ ਆਪਾਂ ਨੂੰ ਕਹਿ ਰਹੇ ਨੇ ਕਿ ਮਨੁੱਖਾ, ਤੂੰ ਗੁਰਬਾਣੀ ਨਾਲ ਜੁੜ ਤੇ ਇਮਾਨਦਾਰੀ ਨਾਲ ਕੰਮ ਕਰਨਾ ਆਰੰਭ ਕਰ ਦੇ, ਫਿਰ ਵੇਖੀ ਤੇਰੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਵੇਗੀ। ਜਿਸ ਨੂੰ ਵੀ ਇਹ ਸੁਪਨਾ ਆਉਂਦਾ ਇਹ ਕੰਮ ਕਰਨਾ ਆਰੰਭ ਕਰ ਦੋ। ਫਿਰ ਗੱਲ ਆਉਂਦੀ ਹੈ, ਜਿਵੇਂ ਕੋਈ ਢਿੱਡੋਂ ਭੁੱਖਾ ਆਪਣੇ ਬੂਹੇ ਤੇ ਆਵੇ ਤਾਂ ਜੋ ਵੀ ਆਪਣੀ ਸਮਰੱਥ ਹੈ ਉਸ ਹਿਸਾਬ ਨਾਲ ਅਗਲੇ ਨੂੰ ਜ਼ਰੂਰ ਦਵੋ, ਕਿਉਂਕਿ ਵਾਹਿਗੁਰੂ ਵੀ ਦੇਖਦੇ ਆ ਵੀ ਇਹ ਦੂਜਿਆਂ ਦੀ ਕਿੰਨੀ ਕੁ ਮਦਦ ਕਰਦਾ, ਇਸ ਦੇ ਭੰਡਾਰ ਕਦੇ ਵੀ ਖਾਲੀ ਨਾ ਹੋਣ। ਪਹਿਲੇ ਸਮੇਂ ਵਿੱਚ ਮਾਈਆਂ ਕੀ ਕਰਦੀਆਂ ਸਨ, ਇੱਕ ਹਿਸਾਬ ਨਾਲ ਦਿਨ ਤਿਉਹਾਰ ਹੁੰਦਾ ਨਾ, ਉਹਦੇ ਨਾਲ ਰੰਗ ਵਾਲੇ ਚੌਲ ਜਾਂ ਗੁੜ ਵਾਲੇ ਚੌਲ ਬਣਾ ਲੈਂਦੇ ਆ, ਜੋ ਵੀ ਘਰ ਆਉਂਦਾ ਤੇ ਉਹਨੂੰ ਜ਼ਰੂਰ ਖਵਾਇਆ ਕਰਦੀਆਂ। ਇਸ ਤਰ੍ਹਾਂ ਉਹਨਾਂ ਦੇ ਦਸਵੰਧ ਰੂਪ ਵਿੱਚ ਕਿਸੇ ਨਾ ਕਿਸੇ ਦਾ ਢਿੱਡ ਭਰਦਾ ਤੇ ਉਹ ਅਸੀਸਾਂ ਦੇ ਕੇ ਜਾਂਦਾ।
ਮਾਈਆਂ ਇਸ ਦਿਨ ਉਚੇਚੇ ਤੌਰ ਤੇ ਐਵੇਂ ਮਿੱਠੀ ਚੀਜ਼ ਜ਼ਰੂਰ ਵੰਡਿਆ ਕਰਦੀਆਂ ਸਨ। ਉਹ ਕਹਿੰਦੀਆਂ ਸਨ ਵੀ ਇਹਦੇ ਨਾਲ ਘਰ ਮਿਠਾਸ ਤੇ ਰਿਸ਼ਤਿਆਂ ਵਿੱਚ ਮਿਠਾਸ ਆਵੇਗੀ ਤੇ ਸਾਡੇ ਧਨ ਦੇ ਤੇ ਅੰਨ ਦੇ ਭੰਡਾਰ ਭਰੇ ਰਹਿਣ ਤੇ ਉਹਦੇ ਵਿੱਚੋਂ ਕੋਈ ਵੀ ਕਦੀ ਖਾਲੀ ਨਾ ਜਾਵੇ। ਕਿਉਂਕਿ ਆਪਾਂ ਜੋ ਵੀ ਦਿੰਦੇ ਹਾਂ ਉਹ ਬੜਾ ਜ਼ਿਆਦਾ ਵੱਧ ਫੁੱਲ ਕੇ ਆਪਾਂ ਕੋਲ ਆਉਂਦਾ, ਭਾਵੇਂ ਦੁੱਖ ਦੀਏ ਤੇ ਭਾਵੇਂ ਸੁੱਖ ਦੀਏ। ਹੁਣ ਆਪਣੇ ਤੇ ਨਿਰਭਰ ਹੈ ਵੀ ਆਪਾਂ ਕੀ ਦੇਣਾ। ਆਪਾਂ ਇੱਕ ਬੀ ਲਾਉਂਦੇ ਹਾਂ ਨਾ ਤੇ ਉਹ ਰੁੱਖ ਬਣ ਕਿੰਨੇ ਫਲ ਦਿੰਦਾ। ਜਦੋਂ ਮਨੁੱਖ ਬਿਨਾਂ ਕਿਸੇ ਲੋਭ ਜਾਂ ਸਵਾਰਥ ਤੋਂ ਦਾਨ ਪੁੰਨ ਕਰਦਾ ਤਾਂ ਵਾਹਿਗੁਰੂ ਹਰ ਪੱਖ ਤੋਂ ਉਸ ਦੀ ਮਦਦ ਕਰਦੇ ਨੇ। ਫਿਰ ਗੱਲ ਆਉਂਦੀ ਹੈ, ਕਈ ਵਾਰ ਸਵੇਰੇ ਸਵੇਰੇ ਆਪਣੇ ਬੂਹੇ ਅੱਗੇ ਡੰਗਰ ਆਉਂਦੇ ਨੇ ਜਾਂ ਕੋਈ ਕੁੱਤਾ ਆ ਜਾਂਦਾ, ਆਪਾਂ ਉਹਨੂੰ ਜਾਂ ਤਾਂ ਡੰਡਾ ਰੋੜਾ ਚੁੱਕ ਕੇ ਤੇ ਭਜਾਉਣ ਲੱਗ ਜਾਂਦੇ ਹਾਂ ਤੇ ਮਾੜਾ ਵੀ ਨਾਲ ਬੋਲਦੇ ਹਾਂ। ਸਗੋਂ ਆਪਾਂ ਨਾ ਕੁਝ ਕੁਝ ਪਾਉਣਾ ਨਹੀਂ, ਮਾੜਾ ਤਾਂ ਨਾ ਬੋਲੀਏ। ਜੇ ਰੋਟੀ ਟੁੱਕ ਪਾਓਗੇ ਤੇ ਉਹਦੇ ਜਿਹੜੇ ਸੱਟ ਜ਼ਖਮ ਕਿਤੇ ਵੀ ਨੇ, ਦਵਾਈ ਬੂਟੀ ਤੇ ਨਿੰਮ ਦਾ ਰੁੱਖ ਨਾ ਆਪਣੇ ਹਰ ਘਰ ਦੇ ਆਸੇ-ਪਾਸੇ ਹੁੰਦਾ। ਜੇ ਕੁੱਟ ਰੱਤੀ ਕੁੱਤੇ ਕੱਪੜਾ ਬੰਨ੍ਹ ਦਾਂਗੇ, ਇਹਨਾਂ ਨਾਲ ਆਪਣਾ ਤਾਂ ਕੱਖ ਨਹੀਂ ਵਿਗੜਨਾ, ਪਰ ਉਹਨੂੰ ਜਿੰਨਾ ਆਰਾਮ ਆਏਗਾ ਨਾ ਤੇ ਉਹਦੇ ਦਿਲੋਂ ਨਿਕਲੀ ਅਸੀਸ ਤੁਹਾਨੂੰ ਹਮੇਸ਼ਾ ਆਬਾਦ ਰੱਖੇਗੀ। ਕਿਸੇ ਦੁੱਖ ਵਿੱਚ ਕੀਤੀ ਮਦਦ ਸਾਰੀ ਜ਼ਿੰਦਗੀ ਦੁਆਵਾਂ ਨਾਲ ਭਰ ਦਿੰਦੀ ਹੈ। ਜਿੱਥੇ ਕਹਿੰਦੇ ਦਵਾਈ ਵੀ ਕੰਮ ਛੱਡ ਜਾਂਦੀ ਨਾ, ਉੱਥੇ ਦੁਆਵਾਂ ਕੰਮ ਆਉਂਦੀਆਂ ਨੇ। ਇਸ ਕਰਕੇ ਇਹ ਤਿੰਨ ਜਿਹੜੇ ਸੁਪਨੇ ਆਉਣ ਜਾਂ ਤਿੰਨ ਚੀਜ਼ਾਂ ਤੁਹਾਡੇ ਘਰ ਦੇ ਅੱਗੇ ਜਾਂ ਡੰਗਰ ਜਾਂ ਕੋਈ ਵੀ ਆਵੇ ਤਾਂ ਇਹ ਕੰਮ ਜ਼ਰੂਰ ਕਰੋ। ਇੱਕ ਵਾਰੀ ਨਾ ਪੁਰਾਣੇ ਸਮੇਂ ਵਿੱਚ ਕੀ ਹੋਇਆ ਵੀ ਇੱਕ ਰਾਜਾ ਨਾ ਰੋਜ਼ ਦਾਨ ਕਰਕੇ ਤੇ ਫਿਰ ਖਾਇਆ ਕਰਦਾ ਸੀ। ਕਹਿੰਦੇ ਅੱਜ ਜਦੋਂ ਉਹਦਾ ਪਰ ਇੱਕ ਜ਼ਿੰਦਗੀ ਦਾ ਨਿਯਮ ਸੀ ਵੀ ਜਦੋਂ ਕੋਈ ਖਵਾਉਂਦਾ ਹੁੰਦਾ ਸੀ ਨਾ, ਉਹ ਸਿਰਫ ਅੰਮ੍ਰਿਤ ਵੇਲੇ ਹੀ ਦਿਆ ਕਰਦਾ ਸੀ। ਉਸ ਤੋਂ ਬਾਅਦ ਉਹ ਆਪਣੇ ਰੋਜ਼ਮਰਾ ਦੀ ਜ਼ਿੰਦਗੀ ਦੇ ਕੰਮ ਕਰਨੇ ਆਰੰਭ ਕਰ ਦਿਆ ਕਰਦਾ ਸੀ। ਕਹਿੰਦੇ ਅੱਜ ਜਦੋਂ ਉਹਦੇ ਕੋਲ ਇੱਕ ਕੋਈ ਬਾਬਾ ਸਾਧ ਆਇਆ, ਕਹਿੰਦਾ ਵੀ ਰਾਜਾ ਦੇ ਮੈਨੂੰ ਦਾਨ, ਵੀ ਮੈਂ ਸੁਣਿਆ ਤੂੰ ਦਾਨ ਦੇਣਾ। ਉਹ ਕਹਿੰਦਾ ਵੀ ਮੈਂ ਅੰਮ੍ਰਿਤ ਵੇਲੇ ਹੀ ਦਾਨ ਕਰਦਾ ਵਾਂ ਤੇ ਹੁਣ ਇਸ ਸਮੇਂ ਤੇ ਮੈਂ ਇੱਥੇ ਦਾਨ ਨਹੀਂ ਕਰ ਸਕਦਾ, ਵੀ ਮੈਂ ਘੋੜਿਆਂ ਦੇ ਅਸਤਬਲ 'ਚ ਖੜਾ ਵਾਂ ਤੇ ਇੱਥੇ ਤੈਨੂੰ ਕੀ ਦਾਨ ਕਰਾਂ। ਉਹ ਫਕੀਰ ਅੱਗੋਂ ਫਿਰ ਕਹਿੰਦਾ ਵੀ ਨਹੀਂ, ਮੈਂ ਦਾਨ ਲਿਆ ਬਿਨਾਂ ਨਹੀਂ ਜਾਣਾ ਹੈਗਾ। ਹੁਣ ਨਾ ਰਾਜਾ ਉਸਦੀ ਗੱਲ ਸੁਣ ਕੇ ਨਾ ਬਾਰ-ਬਾਰ ਜਦੋਂ ਗੱਲ ਦੁਹਰਾਈ ਜਾਂਦਾ, ਉਹ ਕਹਿੰਦਾ ਵੀ ਸਵੇਰੇ ਆ ਜੀਂ, ਸਵੇਰੇ ਦਾਨ ਦੇ ਦਾਂਗਾ। ਅੱਗੋਂ ਸੰਤ ਫਕੀਰ ਕਿਹਾ ਨਹੀਂ ਹੁਣੇ ਚਾਹੀਦਾ। ਰਾਜਾ ਇਸ ਗੱਲ ਤੋਂ ਬੜਾ ਜ਼ਿਆਦਾ ਤੰਗ ਹੋ ਜਾਂਦਾ ਵੀ ਖਹਿੜਾ ਕਿਉਂ ਨਹੀਂ ਛੱਡਦਾ ਪਿਆ। ਉੱਥੇ ਨਾਲ ਖੜੇ ਸੈਨਿਕ ਕਹਿੰਦੇ ਵੀ ਐਵੇਂ ਕਰੋ, ਇਹਨੇ ਜਾਣਾ ਤੇ ਹੈ ਨਹੀਂ, ਤੁਸੀਂ ਆਹ ਜਿਹੜੀ ਲਿੱਦ ਪਈ ਹੈ ਨਾ ਚੁੱਕ ਕੇ ਇਹਦੀ ਝੋਲੀ 'ਚ ਪਾ ਦਿਓ। ਉਹਨੇ ਲਿੱਦ ਚੁੱਕੀ ਤੇ ਸੱਚੀ ਉਹਦੀ ਝੋਲੀ 'ਚ ਪਾ ਦਿੱਤੀ। ਉਹ ਸੰਤ ਫਕੀਰ ਵੀ ਉਵੇਂ ਲਿੱਦ ਚੁੱਕ ਕੇ ਤੇ ਉੱਥੋਂ ਆਪਣੀ ਝੋਲੀ 'ਚ ਪਵਾ ਕੇ ਤੇ ਚਲੇ ਗਏ। ਕਹਿੰਦੇ ਉਹ ਸੰਤ ਫਕੀਰ ਇੱਕ ਜੰਗਲ 'ਚ ਬੈਠ ਕੇ ਤੇ ਨਾਮ ਜਪਿਆ ਕਰਦੇ ਸੀ। ਕਹਿੰਦੇ ਉਸੇ ਜੰਗਲ 'ਚ ਉਹ ਜਿਹੜਾ ਰਾਜਾ ਸੀ, ਕਹਿੰਦੇ ਸ਼ਿਕਾਰ ਖੇਡਣ ਗਿਆ। ਰਾਜਾ ਜਦੋਂ ਸ਼ਿਕਾਰ ਖੇਡਦੇ ਖੇਡਦੇ ਥੋੜਾ ਅਗਾਂਹ ਚਲਾ ਗਿਆ ਨਾ ਤੇ ਦੇਖਦਾ ਹੈ ਵੀ ਉੱਥੇ ਇੰਨੀ ਜ਼ਿਆਦਾ ਲਿੱਦ ਪਈ ਹੈ। ਰਾਜਾ ਦੇਖਦਾ ਵੀ ਸਾਨੂੰ ਤੁਰਦਿਆਂ ਨੂੰ ਇੰਨਾ ਸਮਾਂ ਹੋ ਗਿਆ, ਇੱਥੇ ਕੋਈ ਘੋੜਾ ਜਾਂ ਘੋੜੇ ਦਾ ਨਾਮੋ ਨਿਸ਼ਾਨ ਨਹੀਂ, ਪਰ ਇੰਨੀ ਜ਼ਿਆਦਾ ਲਿੱਦ ਕਿੱਥੇ? ਉਹ ਸਧਾਰਨ ਕੱਪੜੇ ਪਾ ਕੇ ਤੇ ਅੱਗੇ ਨੂੰ ਚਲੇ ਜਾਂਦੇ।
ਜਿੱਥੋਂ ਲਿੱਦ ਦੀ ਵੀ ਜਿੱਥੋਂ ਲਿੱਦ ਅੱਗੇ ਅੱਗੇ ਜਾਈ ਜਾਂਦੀ। ਉਹ ਜਾ ਕੇ ਦੇਖਦੇ ਆ ਵੀ ਲਿੱਦ ਜਿਹੜੀ ਹੈ ਨਾ ਬੜੀ ਅੱਗੇ ਦੂਰ ਜਾਂਦੇ, ਵੀ ਇਹ ਤਾਂ ਜਿਹੜਾ ਸੰਤ ਫਕੀਰ ਏ ਉੱਥੋਂ ਸ਼ੁਰੂਆਤ ਹੋਈ ਉਹਦੀ ਕੁਟੀਆ ਕੋਲੋਂ। ਸੰਤ ਫਕੀਰ ਉਸ ਸਮੇਂ ਨਾਮ ਜਪਦੇ ਪਏ ਸੀ। ਉਹ ਰਾਜਾ ਤੇ ਉਹਦੇ ਸੈਨਿਕ ਨਾਲ ਸਧਾਰਨ ਕੱਪੜੇ ਪਾ ਕੇ ਤੇ ਥੱਲੇ ਬੈਠ ਗਏ। ਸੰਤ ਫਕੀਰ ਦੀ ਅੱਖ ਖੁੱਲੀ ਤਾਂ ਸੰਤ ਫਕੀਰ ਪੁੱਛਦੇ ਵੀ ਮੈਂ ਦੇਖਿਆ ਵੀ ਤੇ ਕੋਈ ਘੋੜਾ ਜਾਂ ਕੁਛ ਨਹੀਂ, ਪਰ ਇਹ ਲਿੱਦ ਕਿੱਥੋਂ ਆਈ? ਤਾਂ ਉਹ ਅੱਗੋਂ ਕਹਿੰਦੇ ਵੀ ਇਹ ਲਿੱਦ ਜਿਹਦੀ ਜਿੱਥੋਂ ਆਈ ਹੈ ਨਾ, ਉਹਨੂੰ ਖਾਣੀ ਪਵੇਗੀ। ਉਹ ਕਹਿੰਦੇ ਵੀ ਦੱਸੋ ਵੀ ਕਿਹਨੂੰ ਖਾਣੀ ਪਵੇਗੀ, ਕਿਹਦੀ ਲਿੱਦ ਹੈ? ਕਹਿੰਦੇ ਇਹ ਮੈਨੂੰ ਕਿਸੇ ਦਾਨ ਵਜੋਂ ਦਿੱਤੀ ਸੀ, ਕਿਸੇ ਮੈਨੂੰ ਰਾਜੇ ਨੇ ਦਾਨ ਵਜੋਂ ਦਿੱਤੀ ਸੀ ਤੇ ਸ਼ਾਇਦ ਰਾਜਾ ਭੁੱਲ ਗਿਆ ਵੀ ਜਿਹੜਾ ਦਾਨ ਦਿੰਦੇ ਆਪਾਂ ਦਿੰਦੇ ਆ ਨਾ, ਉਹ ਦਾਨ ਹਰ ਰੋਜ਼ ਵੱਧਦਾ, ਜਦੋਂ ਵੱਧਦਾ ਤੇ ਵਿਆਜ ਲਾ ਕੇ ਕਈ ਗੁਣਾ ਹਰ ਰੋਜ਼ ਹੁੰਦਾ ਰਹਿੰਦਾ। ਭਾਵ ਜੇ ਅੱਜ ਉਹਨੇ ਕੋਈ ਦਾਨ ਦਿੱਤਾ, ਉਹ ਅਗਲੇ ਦਿਨ ਹੋਰ ਵਧੇ ਫੁੱਲੇਗਾ, ਫਿਰ ਹੋਰ ਵਧੇ ਫੁੱਲੇਗਾ, ਅਗਲੇ ਦਿਨ ਐਵੇਂ ਐਵੇਂ ਵੱਧਦਾ ਹੀ ਜਾਵੇਗਾ। ਤੇ ਜਿੰਨੀ ਜੋ ਵੀ ਆਪਾਂ ਦਿੰਦੇ ਹਾਂ, ਉਹ ਭੋਂ ਝੋ ਕੇ ਉਸੇ ਦੇ ਕੋਲ ਜ਼ਰੂਰ ਆਉਂਦਾ ਜਿਹਨੇ ਦਿੱਤਾ ਹੁੰਦਾ। ਤੇ ਹੁਣ ਇਹ ਰਾਜੇ ਦੇ ਕੋਲ ਜਾਏਗੀ ਜਾਏਗੀ ਤੇ ਉਹਨੂੰ ਖਾਣੀ ਵੀ ਪਏਗੀ। ਹੁਣ ਰਾਜੇ ਨੇ ਜਦੋਂ ਇਹ ਗੱਲ ਸੁਣੀ ਤਾਂ ਉਹ ਹਤਾਸ਼ ਹੋ ਗਿਆ, ਪੈਰਾਂ ਦੇ ਵਿੱਚ ਪੈ ਗਿਆ। ਸੰਤ ਫਕੀਰ ਮਾਫ ਕਰ ਦੋ, ਲਿੱਦ ਤੇ ਮੈਂ ਹੀ ਦਿੱਤੀ ਸੀ। ਉਹ ਕਹਿੰਦੇ ਵੀ ਫਿਰ ਹੁਣ ਤੈਨੂੰ ਖਾਣੀ ਪਏਗੀ। ਕਹਿੰਦਾ ਤੁਸੀਂ ਕਿਵੇਂ ਦੀਆਂ ਗੱਲਾਂ ਕਰਦੇ ਹੋ ਵੀ ਇਹ ਇੰਨੀ ਤੇ ਨਹੀਂ ਮੈਂ ਖਾ ਸਕਦਾ, ਮੈਂ ਲਿੱਦ ਖਾ ਕਿਵੇਂ ਸਕਦਾ? ਉਹ ਕਹਿੰਦੇ ਚੱਲ ਫਿਰ ਠੀਕ ਹੈ, ਹਰ ਜਿਹੜੀ ਜੋ ਵੀ ਮਸਲਾ ਹੁੰਦਾ ਨਾ ਉਹਦਾ ਜੁਗਤ ਨਾਲ ਹੀ ਹੱਲ ਹੁੰਦਾ। ਤੂੰ ਐਵੇਂ ਕਰ ਵੀ ਆਪਣੇ ਜਿਹੜੇ ਮਹਿਲ ਦੀ ਇੱਕ ਦਾਸੀ ਨੂੰ ਆਪਣੇ ਸਾਜੋ ਸ਼ਿੰਗਾਰ ਕਰਕੇ ਦੋਵੇਂ ਜਣੇ ਘੋੜੇ ਤੇ ਬੈਠ ਕੇ ਹੱਥ 'ਚ ਕੋਈ ਪਦਾਰਥ ਫੜ ਲਈ ਗਲਾਸ 'ਚ ਤੇ ਸਾਰੇ ਨਗਰ ਦੇ ਆਰੰਭ ਤੋਂ ਲੈ ਕੇ ਅੰਤ ਤੱਕ ਗੇੜਾ ਲਾ ਕੇ ਤੇ ਮੇਰੇ ਕੋਲ ਆ ਜੀਂ। ਕਹਿੰਦੇ ਠੀਕ ਹੈ। ਅਗਲੀ ਜਿਹੜਾ ਸਵੇਰ ਹੋਈ, ਉਹਨੇ ਇੱਕ ਦਾਸੀ ਨੂੰ ਉੱਤੇ ਬਿਠਾਇਆ, ਸਾਜੋ ਸ਼ਿੰਗਾਰ ਕਰਕੇ ਹੱਥ 'ਚ ਇੱਕ ਗਲਾਸ ਫੜ ਕੇ ਤੇ ਪੂਰੇ ਨਗਰ ਦਾ ਚੱਕਰ ਲਾਇਆ। ਸਾਰੇ ਲੋਕ ਕਹਿਣ ਲੱਗੇ ਵੀ ਰਾਜਾ ਕਿੰਨਾ ਬਦਕਾਰ ਹੋ ਗਿਆ, ਵੇਖੀ ਦਾਸੀ ਨੂੰ ਹੀ ਨਾਲ ਬਿਠਾਈ ਫਿਰਦਾ, ਕਿਵੇਂ ਸ਼ਿੰਗਾਰ ਕਰਕੇ ਇਹ ਆਪਣੇ ਮੂਲ ਭਾਵ ਤੋਂ ਹੀ ਭਟਕ ਗਿਆ, ਕਿੱਡਾ ਸਿਆਣਾ ਤੇ ਸਮਝਦਾਰ ਸੀ, ਅੱਜ ਖੇ ਖਾਈ ਜਾਣ ਡਿਆ। ਜਿੰਨੇ ਮੂੰਹ ਉਨੀਆਂ ਹੀ ਸਾਰੇ ਪਾਸੇ ਗੱਲਾਂ ਹੋਣ ਲੱਗ ਜਾਂਦੀਆਂ ਨੇ। ਉਹ ਨਾ ਸੰਤ ਫਕੀਰ ਦੇ ਕੋਲ ਆ ਜਾਂਦਾ, ਬੜਾ ਖੁਸ਼ ਹੁੰਦਾ ਹੈ ਦੇਖ ਕੇ ਵੀ ਸਾਰੀ ਲਿੱਦ ਚੁੱਕੀ ਗਈ। ਪਰ ਜਦੋਂ ਸੰਤ ਫਕੀਰ ਦੀ ਕੁਟੀਆ ਦੇ ਕੋਲ ਆਉਂਦਾ ਤੇ ਦੇਖਦਾ ਹੈ ਇੱਕ ਹਜੇ ਢੇਰ ਜਿਹੜਾ ਸੀ ਉਹ ਤੇ ਉਵੇਂ ਪਿਆ ਸੀ। ਕਹਿੰਦਾ ਸੰਤ ਫਕੀਰ ਜੀ ਇਹ ਤਾਂ ਹਜੇ ਐਵੇਂ ਪਿਆ। ਸੰਤ ਫਕੀਰ ਕਹਿੰਦੇ ਫਿਰ ਇਹਨੂੰ ਛੇਤੀ ਛੇਤੀ ਖਾ ਲੈ, ਨਹੀਂ ਤੇ ਕੱਲ੍ਹ ਨੂੰ ਇਹ ਹੋਰ ਦੁੱਗਣਾ ਹੋ ਜਾਣਾ, ਫਿਰ ਤੈਨੂੰ ਖਾਣਾ ਔਖਾ ਹੋ ਜਾਣਾ। ਕਹਿੰਦੇ ਨਹੀਂ ਸੰਤ ਫਕੀਰ ਜੀ ਮੈਂ ਨਹੀਂ ਖਾ ਸਕਦਾ। ਕਹਿੰਦੇ ਬਾਕੀ ਸਾਰੀ ਤੇ ਚਲੀ ਗਈ, ਫਿਰ ਇਹ ਕਿਵੇਂ ਰਹਿ ਗਈ? ਸੰਤ ਫਕੀਰ ਕਹਿੰਦੇ ਜਿਹੜੀ ਬਾਕੀ ਹੈ ਨਾ ਤੇਰੀ, ਉਹ ਲੋਕਾਂ ਨੇ ਤੇਰੀ ਨਿੰਦਿਆ ਕੀਤੀ ਤੇ ਉਹ ਲਿੱਦ, ਉਹ ਜਿੰਨੀ ਲਿੱਦ ਸੀ ਨਾ ਉਹ ਲੋਕਾਂ ਨੇ ਤੇਰੇ ਹਿੱਸੇ ਦੀ ਖਾ ਲਈ। ਜੋ ਨਿੰਦਿਆ ਕਰਦਾ ਉਹ ਕੀ ਕਰਦਾ ਵੀ ਦੂਜੇ ਦੇ ਜਿੰਨੇ ਵੀ ਔਗਣ ਹੁੰਦੇ ਨੇ ਉਹ ਆਪ ਖਾਣ ਲੱਗ ਜਾਂਦਾ, ਤੇ ਉਹਨਾਂ ਨਿੰਦਿਆ ਕਰਕੇ ਤੇਰੇ ਔਗਣ ਖਾ ਲਏ ਨੇ, ਉਹਨਾਂ ਸਾਰੀ ਲਿੱਦ ਖਾ ਲਈ ਤੇ ਆਪਣੇ ਸਿਰ ਭਾਰ ਚੜ੍ਹਾ ਲਿਆ। ਪਰ ਆਹ ਜਿਹੜਾ ਲਿੱਦ ਦਾ ਟੋਕਰਾ ਬਚ ਗਿਆ ਨਾ, ਇਹ ਤੇਰੇ ਨਗਰ ਦੇ ਵਿੱਚ ਇੱਕ ਲੱਕੜਹਾਰਾ ਹੈ, ਲੱਕੜਾਂ ਦਾ ਕੰਮ ਕਰਦਾ ਤੇ ਉਹਨੇ ਨਹੀਂ ਇਹ ਖਾਧੀ ਹੈਗੀ, ਜਾ ਜੇ ਕਿਸੇ ਹੀਲੇ ਵਸੀਲੇ ਉਹਨੂੰ ਖਵਾ ਲੈ ਤੇ ਖਵਾ ਦੀਂ। ਉਹਨਾਂ ਸਧਾਰਨ ਭੇਸ ਧਾਰ ਕੇ ਤੇ ਉੱਥੇ ਕੋਲ ਜਾਂਦਾ, ਕਹੀਆਂ ਦੇ ਦਸਤੇ ਪਵਾਉਣ ਲਈ ਲੈ ਕੇ ਜਾਂਦਾ। ਕਹਿੰਦਾ ਹੈ ਵੀ ਭਰਾਵਾ ਮੈਂ ਨਾ ਤੇਰੇ ਤੋਂ ਕਹੀਆਂ ਦੇ ਦਸਤੇ ਪਵਾਉਣ ਆਇਆ, ਤੂੰ ਅੱਜ ਦੇਖਿਆ ਨੀ ਜਿਹੜਾ ਰਾਜਾ ਸੀ ਦਾਸੀ ਨੂੰ ਉੱਤੇ ਬਿਠਾ ਕੇ ਸਾਜੋ ਸ਼ਿੰਗਾਰ ਕਰਕੇ ਤੇ ਵੇਖੀ ਕਿਵੇਂ ਆਉਂਦੇ।
ਹੁਣ ਵੇਖ ਵੀ ਇਹ ਕੋਈ ਚੰਗੀ ਗੱਲ ਹੈ? ਉਹ ਬੋਲੀ ਗਿਆ, ਬੋਲੀ ਗਿਆ, ਪਰ ਅੱਗੋਂ ਲੱਕੜਹਾਰਾ ਕੁਝ ਵੀ ਨਾ ਬੋਲਿਆ। ਉਹ ਲੱਕੜਾਂ ਦਾ ਕੰਮ ਕਰਨ ਵਾਲਾ ਤਰਖਾਣ ਕਹਿ ਲਓ, ਕੁਝ ਨਾ ਬੋਲਿਆ। ਉਹ ਕਹਿੰਦਾ, ਭਰਾਵਾ, ਤੂੰ ਵੀ ਕੁਝ ਬੋਲ ਲੈ, ਮੈਂ ਉਦੋਂ ਦਾ ਤੈਨੂੰ ਰਾਜੇ ਬਾਰੇ ਗੱਲਾਂ ਦੱਸਣ ਦਿਆਂ। ਉਹ ਅੱਗੋਂ ਮੂੰਹ ਚੁੱਕ ਕੇ ਕਹਿੰਦਾ, ਰਾਜਨ, ਉਹ ਲਿੱਦ ਤੈਨੂੰ ਹੀ ਖਾਣੀ ਪਏਗੀ, ਮੈਂ ਨਹੀਂ ਖਾਣੀ। ਜਦੋਂ ਉਹਨੇ ਇਹ ਗੱਲ ਸੁਣੀ ਤਾਂ ਉਹ ਉਸੇ ਸਮੇਂ ਉਹ ਸੰਤ ਫਕੀਰ ਦੇ ਕੋਲ ਭੱਜ ਕੇ ਚਲਾ ਗਿਆ। ਕਹਿੰਦਾ, ਸੰਤ ਜੀ, ਉਹਨੇ ਤੇ ਮੈਨੂੰ ਐਵੇਂ ਕਹਿ ਤਾ, ਉਹਨੂੰ ਕਿਵੇਂ ਪਤਾ ਲੱਗਾ? ਕਹਿੰਦੇ, ਉਹ ਹਰ ਸਮੇਂ ਵਾਹਿਗੁਰੂ ਦੀ ਬੰਦਗੀ ਵਿੱਚ ਲੀਨ ਰਹਿੰਦਾ, ਉਹ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਉਹ ਹਰ ਚੀਜ਼ ਨੂੰ ਭਾਂਪ ਸਕਦਾ, ਉਹ ਦੇਖ ਸਕਦਾ, ਕਿਉਂਕਿ ਜੋ ਵਾਹਿਗੁਰੂ ਦਾ ਨਾਮ ਲੈਂਦੇ ਨੇ ਨਾ, ਉਹਨਾਂ ਨੂੰ ਪ੍ਰਤੱਖ ਚੀਜ਼ ਪਤਾ ਹੁੰਦੀ ਹੈ ਵੀ ਕੀ ਚੰਗਾ ਤੇ ਕੀ ਮਾੜਾ। ਵਾਹਿਗੁਰੂ ਇੰਨਾ ਗਿਆਨ ਤੇ ਸੋਝੀ ਉਹਨੂੰ ਦੇ ਦਿੰਦੇ ਨੇ। ਉਹ ਕਹਿੰਦਾ ਵੀ ਹੁਣ ਕੀ ਕਰਾਂ? ਸੰਤ ਫਕੀਰ ਕਹਿੰਦੇ, ਹਰ ਹੱਲ ਜੁਗਤ ਨਾਲ ਹੁੰਦਾ। ਹੁਣ ਸਾਰੀ ਢੇਰੀ ਨੂੰ ਸਵਾਹ ਤੂੰ ਅੱਗ ਲਾ, ਜਿਹੜੀ ਸਵਾਹ ਬਣੇਗੀ ਗਲਾਸ 'ਚ ਘੋਲ ਕੇ ਤੇ ਪੀ ਲੈ, ਨਹੀਂ ਤੇ ਕੱਲ੍ਹ ਨੂੰ ਹੋਰ ਵੱਧ ਜਾਏਗੀ। ਉਹਨੇ ਢੇਰੀ ਨੂੰ ਅੱਗ ਲਾਈ, ਸਵਾਹ ਬਣੀ ਤੇ ਪੀ ਗਿਆ। ਸੰਤ ਫਕੀਰ ਨੇ ਉਹਨੂੰ ਕਿਹਾ, ਦੇਖ, ਆਪਾਂ ਜੋ ਵੀ ਦਾਨ ਪੁੰਨ ਨਿਸਵਾਰਥ ਹੋ ਕੇ ਕਰਦੇ ਹਾਂ, ਉਹ ਹਮੇਸ਼ਾ ਵਧਦਾ ਫੁੱਲਦਾ ਤੇ ਮੁੜ ਕੇ ਤੁਹਾਡੇ ਕੋਲ ਹੀ ਆਉਂਦਾ। ਇਹ ਹਮੇਸ਼ਾ ਯਾਦ ਰੱਖਿਓ ਵੀ ਦਾਨ ਪੁੰਨ ਵਧਦਾ ਫੁੱਲਦਾ ਤੇ ਨਿਰਸਵਾਰਥ ਹੋ ਕੇ ਕਰੋਗੇ ਤਾਂ। ਪਰ ਜੇਕਰ ਤੁਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹੋ ਤਾਂ ਤੁਸੀਂ ਕਿਸੇ ਦੇ ਔਗਣ ਖਾਂਦੇ ਹੋ ਤੇ ਔਗਣ ਹਮੇਸ਼ਾ ਤੁਹਾਡੀ ਬਰਕਤ ਖਾ ਜਾਂਦੇ ਨੇ। ਹੁਣ ਤੁਸੀਂ ਦੇਖ ਲਓ ਵੀ ਦਾਨ ਪੁੰਨ ਕਰਕੇ ਆਪਣੇ ਭਾਗ ਜਗਾਉਣੇ ਆ ਜਾਂ ਨਿੰਦਿਆ ਕਰਕੇ ਬਰਕਤ ਨੂੰ ਖਾ ਜਾਣਾ।